ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਨਵੇਂ ਡਿਜ਼ਾਈਨ ਦਾ ਗਲਾ। ਪਹਿਲਾਂ ਆਪਾਂ ਉਹਦੀ ਕਟਿੰਗ ਸ਼ੇਅਰ ਕਰਾਂਗੇ ਤੁਹਾਡੇ ਨਾਲ, ਫਿਰ ਉਹਦੀ ਸਟਿਚਿੰਗ ਸ਼ੇਅਰ ਕਰਾਂਗੇ। ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ ਜੀ, ਪੂਰਾ ਦੇਖਿਆ ਕਰੋ, ਫਿਰ ਹੀ ਤੁਹਾਨੂੰ ਸਮਝ ਆਊਗੀ ਡਿਜ਼ਾਈਨ ਦੀ। ਤੇ ਆਹ ਆਪਾਂ ਪਹਿਲਾਂ ਬੁਕਰਮ ਦਾ ਪੀਸ ਲੈ ਲਿਆ। ਇਹਦੀ ਚੌੜਾਈ ਹੈਗੀ ਹੈ ਜੀ ਅੱਠ ਤੇ ਲੰਬਾਈ ਹੈਗੀ ਇਹਦੀ ਸਾਢੇ ਅੱਠ, ਇਸ ਤਰ੍ਹਾਂ। ਤੇ ਹੁਣ ਇਹਨੂੰ ਆਪਾਂ ਡਬਲ ਫੋਲਡ ਕਰ ਲੈਨੇ ਆ, ਇਸ ਤਰ੍ਹਾਂ ਮੋੜ ਕੇ। ਗਲਾ ਕਟਿੰਗ ਤੋਂ ਕਰਨ ਤੋਂ ਪਹਿਲਾਂ, ਕੋਈ ਵੀ ਗਲਾ ਕਟਿੰਗ ਕਰਨਾ, ਪਹਿਲਾਂ ਤੁਸੀਂ ਇਧਰਲੀ ਸਾਈਡ ਤੇ ਦੂਰਾ ਇਹਨੂੰ ਮੋੜ ਕੇ ਤੇ ਕੱਚੀ ਸਿਲਾਈ ਲਾ ਲਿਆ ਕਰੋ ਪਹਿਲਾਂ, ਫਿਰ ਆਪਾਂ ਨੂੰ ਕਟਿੰਗ ਕਰਨਾ ਸੌਖਾ ਹੋ ਜਾਂਦਾ। ਇਸ ਤਰ੍ਹਾਂ ਆਪਾਂ ਕੱਚੀ ਸਿਲਾਈ ਲਾ ਲਾਂਗੇ। ਫਿਰ ਆਪਾਂ ਜਦੋਂ ਗਲੇ ਦੀ ਕਟਿੰਗ ਕਰਾਂਗੇ ਨਾ, ਹਿਲਦਾ ਨਹੀਂ ਉਦੋਂ, ਬੁਕਰਮ ਨਹੀਂ ਹਿਲਦੀ। ਹੁਣ ਇਹਦੀ ਆਪਾਂ ਚੌੜਾਈ ਰੱਖਾਂਗੇ ਜੀ ਗਲੇ ਦੀ ਪੰਜ ਇੰਚ ਤੇ ਇਹਦਾ ਅੱਧ ਕਰਾਂਗੇ ਢਾਈ, ਢਾਈ ਤੇ ਨਿਸ਼ਾਨ ਲਾ ਲਾਂਗੇ ਇੱਥੇ, ਢਾਈ ਤੇ ਇੱਥੇ ਲਾ ਲਾਂਗੇ, ਠੀਕ ਹੈ ਜੀ। ਲੰਬਾਈ ਰੱਖਾਂਗੇ ਇਹਦੀ ਸੱਤ, ਡੂੰਘਾ ਆਪਾਂ ਸੱਤ ਕਰਨਾ। ਸੱਤ ਦੀ ਕਟਿੰਗ ਕਰਾਂਗੇ, ਤਿਆਰ ਆਪਣਾ ਰਹਿ ਜੂਗਾ ਜੀ ਸਾਢੇ ਛੇ। ਇੱਥੋਂ ਤੱਕ ਤਾਂ ਸਿੱਧੀ ਲਾਈਨ ਲਾਉਣੀ ਹੈ, ਫਿਰ ਇਹ ਤੋਂ ਬਾਅਦ ਇਸ ਦੇ 'ਚ ਇਸ ਤਰ੍ਹਾਂ ਗਲਾਈ ਪਾ ਲਾਂਗੇ, ਠੀਕ ਹੈ ਜੀ। ਹੁਣ ਇੱਕ ਇੱਕ ਇੰਚ ਤੇ ਇੱਧਰਲੀ ਸਾਈਡ ਤੇ ਨਿਸ਼ਾਨ ਲਾ ਲਾਂਗੇ। ਠੀਕ ਆ ਜੀ, ਆਪਣੀ ਮਾਰਕਿੰਗ ਹੋ ਗਈ। ਹੁਣ ਇਹਦੀ ਕਟਿੰਗ ਕਰਦੇ ਹਾਂ। ਪਹਿਲਾਂ ਆਪਾਂ ਬਾਹਰਲੀ ਸਾਈਡ ਤੋਂ ਕਰ ਦਾਂਗੇ। ਹੁਣ ਅੰਦਰਲੀ ਸਾਈਡ ਤੋਂ।
ਠੀਕ ਹੈ ਜੀ, ਆ ਕਟਿੰਗ ਆਪਣੀ ਹੋ ਗਈ ਆ। ਜਿਹੜੀ ਆਪਣੀ ਸਿਲਾਈ ਲਾਈ ਸੀ ਉਹਨੂੰ ਇਸ ਤਰ੍ਹਾਂ ਆਪਾਂ ਉਧੇੜ ਦਿੰਨੇ ਆ। ਆ ਦੇਖੋ ਜੀ, ਗਲੇ ਦੀ ਕਟਿੰਗ ਆਪਣੀ ਹੋ ਗਈ। ਹੁਣ ਜਿਹੜੀ ਇਹਦੇ ਉੱਪਰ ਆਪਾਂ ਪੱਟੀ ਲਾਉਣੀ ਆ, ਉਹਦੀ ਵੀ ਕਟਿੰਗ ਕਰਦੇ ਆ। ਆਹ ਆਪਾਂ ਪੇਸਟਿੰਗ ਪੇਪਰ ਵਾਲੀ ਬੁਕਰਮ ਲੈ ਲਈ ਜੀ। ਇਹ ਇਹਦਾ ਜਿਹੜਾ ਪ੍ਰੈਸ ਵਾਲਾ ਪਾਸਾ, ਜਿਹਦੇ ਪਾਸੇ ਪੇਸਟ ਲੱਗੀ ਹੁੰਦੀ, ਉਹ ਆਪਾਂ ਉੱਪਰ ਕਰਨਾ। ਆਹ ਗਲਾ ਇਸ ਤਰ੍ਹਾਂ ਇਹਦੇ ਉੱਪਰ ਰੱਖਣਾ, ਇਸ ਤਰ੍ਹਾਂ ਉੱਪਰ ਰੱਖ ਕੇ ਇਸ ਤਰ੍ਹਾਂ ਇਹਦੇ ਅੰਦਰਲੀ ਸਾਈਡ ਤੇ ਮਾਰਕਿੰਗ ਕਰ ਲੈਣੀ ਆ। ਇਹ ਮਾਰਕਿੰਗ ਜਿਹੜੀ ਕਰਨੀ ਆ ਆਪਾਂ ਸੈਂਟਰ ਤੱਕ ਹੀ ਕਰਨੀ, ਜਿੱਥੋਂ ਆਪਣੇ ਗਲੇ ਦਾ ਵਿਚਾਲਾ ਸੈਂਟਰ ਇੱਥੋਂ ਤੱਕ। ਤੇ ਹੁਣ ਕੀ ਕਰਨਾ, ਇਸ ਤੋਂ ਅੱਗੇ ਜਿੰਨੀ ਤੁਸੀਂ ਲੰਬਾਈ ਰੱਖਣੀ ਆ ਫੱਟੀ ਦੀ, ਸੱਤ ਅੱਠ ਜਿੰਨੀ ਵੀ ਰੱਖਣੀ ਆ, ਇਸ ਤਰ੍ਹਾਂ ਆਪਾਂ ਰੱਖਾਂਗੇ ਜੀ ਸਾਢੇ ਸੱਤ ਇੱਥੋਂ ਤੱਕ। ਇਸ ਤਰ੍ਹਾਂ ਸਿੱਧੀ ਲਾਈਨ ਲਾ ਲੈਣੀ ਹੈ। ਲਾ ਲਈ। ਹੁਣ ਇਹਨੂੰ ਜਿੰਨੀ ਤੁਸੀਂ ਚੌੜੀ ਰੱਖਣੀ ਆ, ਆਪਾਂ ਰੱਖਣੀ ਹੈ ਜੀ ਇਹਨੂੰ ਸਵਾ ਇੰਚ ਚੌੜੀ, ਸਵਾ ਸਵਾ ਤੇ ਮਾਰਕਿੰਗ ਕਰ ਲਾਂਗੇ ਇਸ ਤਰ੍ਹਾਂ। ਇੱਥੋਂ ਵੀ ਚੁੰਡ ਤੋਂ ਵੀ ਸਵਾ ਇੰਚ ਹੀ ਰੱਖਣੀ ਹੈ ਇਸ ਤਰ੍ਹਾਂ। ਇੱਥੋਂ ਇਸ ਤਰ੍ਹਾਂ ਚੁੰਡ ਮਿਲਾ ਦੇਣੀ ਹੈ। ਆ ਗੋਲਾਈ ਬਣਾਉਂਦੇ ਜਾਣਾ ਆਪਾਂ ਇਸ ਤਰ੍ਹਾਂ। ਇਹ ਆਪਾਂ ਸਵਾ ਇੰਚ ਦੀ ਰੱਖਣੀ ਹੈ, ਤੁਹਾਡੀ ਮਰਜ਼ੀ ਹੈ, ਤੁਸੀਂ ਵੱਧ ਵੀ ਰੱਖ ਸਕਦੇ ਹੋ, ਘੱਟ ਵੀ ਰੱਖ ਸਕਦੇ ਹੋ। ਆ ਦੇਖੋ ਜੀ, ਹੁਣ ਧਿਆਨ ਨਾਲ ਪੂਰੀ ਮਾਰਕਿੰਗ ਆਪਣੀ ਹੋ ਗਈ ਗਲੇ ਦੀ, ਫੱਟੀ ਦੀ। ਹੁਣ ਇਹਦੀ ਆਪਾਂ ਕਰਦੇ ਹਾਂ ਕਟਿੰਗ। ਇਸ ਤਰ੍ਹਾਂ ਇਹਦੀ ਕਟਿੰਗ ਕਰ ਦਾਂਗੇ। ਕਟਿੰਗ ਧਿਆਨ ਨਾਲ ਕਰਨੀ ਹੈ, ਸਫਾਈ ਨਾਲ ਕਰਨੀ ਹੈ, ਤਾਂ ਕਿ ਇਹ ਫੱਟੀ ਆਪਣੀ ਬਾਹਰ ਆਊਗੀ ਜੀ।
ਆਪਾਂ ਜੀ ਬੁਕਰਮ ਦਾ ਸਾਰਾ ਪੀਸ ਹੀ ਲੈ ਲਿਆ, ਉਹਦੇ ਵਿੱਚੋਂ ਕਟਿੰਗ ਕਰੀ ਜਾਂਦੇ ਹਾਂ ਤਾਂ ਕਿ ਆਪਣੀ ਬੁਕਰਮ ਵੀ ਵੇਸਟ ਨਾ ਹੋਵੇ। ਆਹ ਦੇਖੋ ਜੀ, ਆਹ ਆਪਣੀ ਫੱਟੀ ਹੋ ਗਈ ਜੀ, ਆਹ ਆਪਣਾ ਗਲਾ ਹੋ ਗਿਆ। ਤੇ ਇਹਨੂੰ ਹੁਣ ਆਪਾਂ ਪ੍ਰੈਸ ਨਾਲ ਲਾ ਲੈਂਦੇ ਹਾਂ ਕੱਪੜੇ ਤੇ, ਫਿਰ ਤੁਹਾਨੂੰ ਬਣਾ ਕੇ ਦਿਖਾਉਣੇ ਆ। ਆਹ ਦੇਖੋ ਜੀ, ਹੁਣ ਆਪਾਂ ਲਾ ਲਿਆਂਦਾ ਇਹਨੂੰ, ਗਲਾ ਵੀ ਲਾ ਲਿਆਂਦਾ, ਆਪਾਂ ਫੱਟੀ ਵੀ ਲਾ ਲਿਆਂਦੀ। ਹੁਣ ਇਹਦੀ ਕਰਦੇ ਹਾਂ ਕਟਿੰਗ। ਇਸ ਤਰ੍ਹਾਂ ਨਾਲੋਂ ਨਾਲੋਂ ਕਟਿੰਗ ਕਰ ਦੇਣੀ ਇਹਦੀ। ਇਹਦੀ ਵੀ ਇਸ ਤਰ੍ਹਾਂ ਥੋੜਾ ਥੋੜਾ ਕੱਪੜਾ ਛੱਡ ਕੇ ਜਿੰਨਾ ਜਿੰਨਾ ਆਪਾਂ ਵਿੱਚ ਮੋੜਨਾ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਦੇ ਛੋਟੇ ਛੋਟੇ ਟੱਕ ਲਾ ਲਾਂਗੇ ਗੋਲਾਈ ਦੇ ਹਿਸਾਬ ਨਾਲ, ਤੇ ਇੱਕ ਸੈਂਟਰ 'ਚ ਟੱਕ, ਇਸ ਤਰ੍ਹਾਂ ਛੋਟੇ ਛੋਟੇ ਇੱਧਰ ਟੱਕ ਲਾ ਲਾਂਗੇ ਜੀ। ਠੀਕ ਹੈ ਜੀ, ਹੁਣ ਤੁਹਾਨੂੰ ਬਣਾ ਕੇ ਦਿਖਾਉਣੇ ਆ। ਇਸ ਤਰ੍ਹਾਂ ਗਲੇ ਦੇ ਸਾਈਡਾਂ ਤੇ ਸਿਲਾਈ ਲਾ ਲੈਂਦੇ ਆਪਾਂ ਕੱਪੜਾ ਅੰਦਰ ਨੂੰ ਮੋੜ ਕੇ। ਫਾਲਤੂ ਕੱਪੜਾ ਆਪਾਂ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਮੋੜ ਕੇ ਇਹਨੂੰ ਸੈਂਟਰ 'ਚ ਲਾ ਲਾਂਗੇ ਟੱਕ ਇਹਦੇ। ਆਹ ਆਪਣਾ ਕਮੀਜ਼ ਹੈ ਜੀ। ਕਮੀਜ਼ ਆਪਾਂ ਪਲੋਈਆਂ ਵਗੈਰਾ ਪਾ ਕੇ ਤਿਆਰ ਕਰ ਲਿਆ ਸੀ, ਇਹਦੇ ਵਿੱਚ ਕਲੀਆਂ ਵੀ ਪਾਈਆਂ ਇਸ ਤਰ੍ਹਾਂ। ਇਹ ਗਲਾ ਆਪਾਂ ਉਸੇ ਤਰ੍ਹਾਂ ਹੀ ਲਾਉਣਾ, ਆਪਾਂ ਜਿਵੇਂ ਸਿੰਪਲ ਗਲਾ ਬਣਾਉਣੇ ਹੁੰਦੇ ਆ, ਸਿੱਧੀ ਸਾਈਡ ਤੇ ਲਾਉਣਾ ਗਲਾ, ਜਿਵੇਂ ਆਪਾਂ ਸਿੰਪਲ ਗਲਾ ਬਣਾਉਣੇ ਆ ਉਸੇ ਤਰ੍ਹਾਂ ਹੀ ਲੱਗੂਗਾ ਜੀ। ਇਸ ਤਰ੍ਹਾਂ ਨਾਲ ਨਾਲ ਸਿਲਾਈ ਲਾਉਣੀ ਹੈ ਇਹਦੇ।
ਜਿੱਥੇ ਆਪਣੇ ਗਲੇ ਦੀ ਚੁੰਡ ਹੁੰਦੀ ਹੈ ਜੀ, ਉੱਥੇ ਤੁਸੀਂ ਸੂਈ ਵਿੱਚ ਰੱਖ ਕੇ ਇਸ ਤਰ੍ਹਾਂ ਮੋੜਿਆ ਕਰੋ, ਫਿਰ ਹਿਲਦਾ ਨਹੀਂ ਗਲਾ ਆਪਣਾ। ਠੀਕ ਹੈ ਜੀ, ਆ ਗਲਾ ਲੱਗ ਗਿਆ। ਹੁਣ ਇਹਦੀ ਕਟਿੰਗ ਕਰ ਦਿੰਨੇ ਆ। ਕਟਿੰਗ ਕਰਕੇ ਇਸ ਤਰ੍ਹਾਂ ਇਹਦੇ ਵਿੱਚ ਛੋਟੇ ਛੋਟੇ ਟੱਕ ਲਾ ਲੈਣੇ ਆਪਾਂ। ਟੱਕ ਲਗਾ ਕੇ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਅੰਦਰਲੇ ਪਾਸੇ ਪਲਟ ਦਿੰਨੇ ਹਾਂ ਗਲਾ। ਹੁਣ ਇਹਦੇ ਉੱਤੇ ਮੋਟੀ ਸਿਲਾਈ ਲਾ ਲਾਂਗੇ। ਹੁਣ ਆਪਾਂ ਇਸ ਤਰ੍ਹਾਂ ਇਹਦੀ ਕੱਚੀ ਸਿਲਾਈ ਲਾ ਲੈਂਦੇ ਹਾਂ। ਚੰਗੀ ਤਰ੍ਹਾਂ ਗਲੇ ਨੂੰ ਸਫਾਈ ਨਾਲ ਸਿੱਧਾ ਕਰਕੇ ਹੁਣ ਜਿਹੜੀ ਆ ਆਪਣੀ ਪੱਟੀ ਹੈ, ਇਹਨੂੰ ਆਪਾਂ ਤਿਆਰ ਕਰ ਲੈਂਦੇ ਹਾਂ। ਇੱਧਰਲੀ ਸਾਈਡ ਤੋਂ ਇਸ ਤਰ੍ਹਾਂ ਐਵੇਂ ਕੱਚਾ ਮੋੜ ਲਾਂਗੇ। ਜੇ ਆਪਾਂ ਗਲੇ ਦੇ ਨਾਲ ਲਾ ਕੇ ਮੋੜਦੇ ਹਾਂ ਜੀ, ਉਦੋਂ ਸਫਾਈ ਨਹੀਂ ਆਉਂਦੀ। ਫਿਰ ਇਸ ਤਰ੍ਹਾਂ ਮੋੜ ਲਾਂਗੇ ਇਹਨੂੰ ਪਹਿਲਾਂ ਇੱਕ ਵਾਰੀ। ਨਾਲ ਨਾਲ ਸਿਲਾਈ ਲਾਵਾਂਗੇ, ਫਿਰ ਦੂਸਰੀ ਸਿਲਾਈ ਵੀ ਇਹਦੇ ਉੱਪਰ ਆ ਜਾਊਗੀ। ਇੱਥੋਂ ਤੱਕ ਆਪਾਂ ਸਿਲਾਈ ਲਾ ਲਈ। ਹੁਣ ਇਹਦੇ ਇੱਧਰਲੀ ਸਾਈਡ ਤੇ ਲਾਵਾਂਗੇ ਆਪਾਂ ਲੈਸ। ਆਹ ਆਪਣੀ ਲੈਸ ਹੈ ਜੀ, ਇਹਨੂੰ ਆਪਾਂ ਇਸ ਜਗ੍ਹਾ ਤੋਂ ਰੱਖ ਕੇ ਲਾਉਣ ਲੱਗਾਂਗੇ ਜੀ। ਇਸ ਤਰ੍ਹਾਂ ਜਿੰਨੀ ਜਿੰਨੀ ਤੁਸੀਂ ਬਾਹਰ ਰੱਖਣੀ ਰੱਖ ਸਕਦੇ ਆ।
ਇੱਥੇ ਚੁੰਡ ਤੋਂ ਚੰਗੀ ਤਰ੍ਹਾਂ ਕੱਪੜਾ ਵਿੱਚ ਦੇ ਦੇਣਾ ਜੀ, ਤਾਂ ਕਿ ਆਪਣਾ ਬਾਹਰ ਨਾ ਨਿਕਲੇ ਕੱਪੜਾ। ਬਾਅਦ ਵਿੱਚ ਜਦੋਂ ਬਾਹਰ ਨਿਕਲਦਾ ਫਿਰ ਬੁਰਾ ਜਿਹਾ ਲੱਗਦਾ ਜੀ। ਇਸ ਤਰ੍ਹਾਂ ਗਲਾਈ ਦੇ ਨਾਲ ਨਾਲ ਆਪਾਂ ਕੱਪੜਾ ਮੋੜੀ ਚੱਲਾਂਗੇ, ਨਾਲ ਨਾਲ ਆਪਾਂ ਲੈਸ ਲਾਈ ਚੱਲਾਂਗੇ। ਜੇ ਤੁਹਾਨੂੰ ਕੁਝ ਵੀ ਸਮਝ ਨਹੀਂ ਲੱਗਦਾ, ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ, ਆਪਾਂ ਤੁਹਾਡੇ ਕਮੈਂਟਾਂ ਦੇ ਜਵਾਬ ਜ਼ਰੂਰ ਦੇਵਾਂਗੇ ਜੀ। ਜੇ ਕਿਸੇ ਨੂੰ ਹੋਰ ਡਿਜ਼ਾਈਨ ਦੀ, ਕਟਿੰਗ ਦੀ, ਸਟਿਚਿੰਗ ਦੀ ਵੀਡੀਓ ਚਾਹੀਦੀ ਆ, ਉਹ ਵੀ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ, ਆਪਾਂ ਜ਼ਰੂਰ ਬਣਾਵਾਂਗੇ ਜੀ। ਠੀਕ ਹੈ ਜੀ। ਆਹ ਦੇਖੋ ਜੀ, ਲੱਗ ਗਿਆ। ਹੁਣ ਆਪਾਂ ਇਹਨੂੰ ਇਸ ਗਲੇ ਦੇ ਉੱਤੇ ਰੱਖਣਾ ਜੀ, ਇਸ ਤਰ੍ਹਾਂ ਇਸ ਜਗ੍ਹਾ ਤੇ ਰੱਖਣਾ ਗਲੇ ਦੇ ਉੱਪਰ। ਆਹ ਆਪਣੀ ਫੱਟੀ ਬਿਲਕੁਲ ਸੈਂਟਰ ਦੇ ਵਿੱਚ ਆਉਣੀ ਚਾਹੀਦੀ ਹੈ। ਸੈਂਟਰ ਦੇ ਵਿੱਚ ਆਹ ਵਾਲੀ ਫੱਟੀ ਆਊਗੀ ਜੀ, ਆਹ ਫੱਟੀ ਇੱਕ ਸਾਈਡ ਤੇ ਆਊਗੀ। ਹੁਣ ਆਪਾਂ ਲਾਉਣੇ ਆ ਇਹਦੇ ਜੀ ਬਟਨ। ਉਹ ਆਪਾਂ ਬਟਨ ਇਸ ਲੈਸ ਦੇ ਵਿੱਚੋਂ ਕੱਢਾਂਗੇ। ਜਿਹੜੀ ਆਹ ਵਾਲੀ ਚੀਜ਼ ਆ, ਇਹਨੂੰ ਕਟਿੰਗ ਕਰਕੇ ਕੱਢਾਂਗੇ ਇਸ ਤਰ੍ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੇ ਬਟਨ ਕੱਢ ਲੈਣੇ ਆ ਵਿੱਚੋਂ, ਇਹਨਾਂ ਨੂੰ ਬਟਨਾਂ ਦੀ ਥਾਂ ਤੇ ਲਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਲੈਸ ਦੇ ਵਿੱਚੋਂ ਹੀ ਬਟਨ ਕੱਢ ਲਏ, ਇਹਨਾਂ ਨੂੰ ਬਟਨਾਂ ਦੀ ਥਾਂ ਤੇ ਲਾਵਾਂਗੇ ਹੁਣ। ਠੀਕ ਹੈ, ਇੱਥੇ ਰੱਖ ਲੈਂਦੇ ਆਪਾਂ। ਸਿੱਧ ਪੁੱਠ ਚੈੱਕ ਕਰਕੇ ਵੀ ਇਸ ਜਗ੍ਹਾ ਤੇ ਰੱਖਾਂਗੇ।
ਜਿੰਨੇ ਤੁਸੀਂ ਲਾਉਣੇ ਆ ਲਾ ਸਕਦੇ ਹੋ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਲਾ ਲੈਂਦੇ ਹਾਂ। ਇਸ ਤਰ੍ਹਾਂ ਚੁੰਡ ਤੇ ਲਾ ਦਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਲੱਗ ਗਏ। ਹੁਣ ਇੱਧਰਲੀ ਸਾਈਡ ਤੋਂ ਆਪਾਂ ਮੋੜਨ ਲੱਗ ਜਾਂਦੇ ਹਾਂ। ਜਿਹੜੀ ਆਪਾਂ ਪਹਿਲਾਂ ਸਿਲਾਈ ਲਾਈ ਸੀ, ਆਹ ਸਿਲਾਈ ਵੀ ਉਸ ਦੇ ਉੱਪਰ ਉੱਪਰ ਹੀ ਲਾਵਾਂਗੇ। ਕੱਪੜਾ ਹੇਠਾਂ ਤੋਂ ਚੰਗੀ ਤਰ੍ਹਾਂ ਸਾਫ਼ ਕਰਨਾ। ਹੁਣ ਕੀ ਕਰਨਾ ਤੁਸੀਂ ਜੀ, ਇੱਧਰਲੀ ਸਾਈਡ ਤੇ ਵੀ ਲੈਸ ਲਾਉਣੀ ਆਪਾਂ। ਇਸ ਚੁੰਡ ਦੇ ਵਿੱਚੋਂ ਲੈਸ ਰੱਖਣੀ ਹੈ, ਇਸ ਤਰ੍ਹਾਂ ਹੇਠਾਂ ਰੱਖਣੀ ਹੈ। ਪੂਰੇ ਗਲੇ 'ਚ ਨਹੀਂ ਲਾਉਣੀ, ਅੱਧੇ 'ਚ ਲਾਉਣੀ ਹੈ। ਜਿੰਨੀ ਜਿੰਨੀ ਤੁਸੀਂ ਬਾਹਰ ਰੱਖਣੀ ਹੈ ਰੱਖ ਸਕਦੇ ਹੋ। ਆਹ ਦੇਖੋ ਜੀ, ਆਪਣਾ ਗਲਾ ਬਣ ਕੇ ਤਿਆਰ ਆ, ਇਸ ਤਰ੍ਹਾਂ ਦਾ ਬਣਿਆ। ਠੀਕ ਹੈ ਜੀ, ਮੇਰੀ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।